ਦੋਸਤੋ, ਮੇਰੇ ਭਰਾ ਦਾ ਹੈਗਾ ਜੀ ਵਿਆਹ। ਪਹਿਲਾਂ ਤਾਂ ਦਿਓ ਜੀ ਬਹੁਤ ਸਾਰੀਆਂ ਮੁਬਾਰਕਾਂ, ਤੇ ਦੂਜਾ ਆਪਾਂ ਜਿਹੜਾ ਕਿ ਪੈਲਸ ਦੇਖਣ ਆਏ ਆ ਜੀ, ਬਾਘਾ ਪੁਰਾਣਾ ਗੰਗਾ ਰਿਜ਼ੋਰਟ, ਤੇ ਆਪਾਂ ਤੁਹਾਨੂੰ ਵੀ ਦਿਖਾਉਨੇ ਆ। ਆਪਾਂ ਨੂੰ ਕਿਸੇ ਨੇ ਦੱਸਿਆ ਸੀਗਾ ਵੀ ਇਹ ਜਿਹੜਾ ਰਿਜ਼ੋਰਟ ਹੈ ਬਹੁਤ ਹੀ ਮਤਲਬ ਕਿ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਜਿਹੜਾ ਕਿ ਆਪਾਂ ਨੂੰ ਮਿਲ ਜਾਂਦਾ ਹੈਗਾ।
ਤੇ ਦੋਸਤੋ, ਜਿੰਨੀਆਂ ਵੀ ਮਠਿਆਈਆਂ ਬਣਦੀਆਂ ਸਾਰੀਆਂ ਦੇਸੀ ਘਿਓ ਦੇ ਵਿੱਚ ਬਣਦੀਆਂ ਇੱਥੇ।
ਹਾਂਜੀ।
ਦੋਸਤੋ, ਆਪਣੇ ਨਾਲ ਬਾਈ ਜੋਨੀ ਜੀ ਆ, ਗੰਗਾ ਰਿਜ਼ੋਰਟ ਦੇ ਜਿਹੜੇ ਮਾਲਕ ਆ। ਤੇ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀਗਾ ਵੀ ਬਾਈ ਜੀ ਜਿੰਨਾ ਵੀ ਤੁਹਾਡਾ ਫੂਡ ਵਗੈਰਾ ਸਭ ਦੇਸੀ ਘਿਓ ਦੇ ਵਿੱਚ ਹੁੰਦਾ।
ਸਭ ਦੇਸੀ ਘੀ ਜੀ।
ਇਹ ਚੀਜ਼ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਵੀ ਤੁਸੀਂ ਮੈਨੂੰ ਲੱਗਦਾ ਫੋਕਸ ਮੇਨ ਫੂਡ ਤੇ ਹੀ ਬਾਹਲਾ ਕੀਤਾ ਜੀ।
ਫੂਡ ਤੇ ਬਹੁਤ ਜ਼ਿਆਦਾ ਫੋਕਸ ਕੀਤਾ ਹੋਇਆ।
ਠੀਕ ਹੈ ਜੀ।
ਫੂਡ ਦੀ ਕੁਆਲਿਟੀ ਤੇ ਉਸ ਤੋਂ ਬਾਅਦ ਇਹ ਵੀ ਇੰਸ਼ੋਰ ਕਰਨਾ ਕਿ ਫੂਡ ਦੀ ਸਰਵਿਸ ਪ੍ਰੋਪਰ ਹੋਏ, ਕਿ ਹਰ ਕੋਈ ਬੰਦਾ ਉਹਨੂੰ ਟੇਸਟ ਕਰੇ, ਤਾਂ ਸਾਡਾ ਸਰਵਿਸ ਤੇ ਵੀ ਫੁੱਲ ਧਿਆਨ ਰਹਿੰਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਟੇਸਟ ਕਰੇ ਜੀ, ਹਾਂ। ਕਿ ਅੰਦਰ ਤੁਹਾਨੂੰ ਦਿਖਾਉਣੇ ਆ, ਜਿਹੜੀ ਇਹਨਾਂ ਦੀ ਲਗਜ਼ਰੀ ਅੰਦਰ ਫੀਲਿੰਗ ਆਊਗੀ ਉਹ ਵੀ ਇੱਕ ਵੱਖਰੀ ਹੈ। ਤੇ ਬਾਈ ਦੇਖੀ ਅੰਦਰ ਜਾ ਕੇ ਆਪਾਂ, ਤੇ ਤੁਸੀਂ ਅੰਦਰ ਆ ਕੇ ਦੇਖੋ ਵੀ ਕਿੰਨਾ ਮਤਲਬ ਕਿ ਲਗਜ਼ਰੀ ਹਾਲ ਹੈ ਜਿਹੜਾ ਇਹਨਾਂ ਦਾ।
ਹਾਂਜੀ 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 ਪਲੀਜ਼।
ਅੰਦਰ ਤੁਹਾਨੂੰ VIP ਮਤਲਬ ਕਿ ਜਿੱਦਾਂ ਲੋਕਾਂ ਵਾਲੀ ਫੀਲਿੰਗ ਆਊਗੀ। ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ ਕਨਸੈਪਟ ਤੇ ਕੰਮ ਕਰਦੇ ਨੂੰ?
ਇਹ 2021 ਚ ਅਸੀਂ ਓਪਨ ਕੀਤਾ ਜੀ।
2021 ਦੇ ਵਿੱਚ ਓਪਨ ਕੀਤਾ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੁਰੂ ਦੇ ਸਟਾਰਟਿੰਗ ਦੇ ਵਿੱਚ ਤੁਸੀਂ ਦੇਖੋ ਦੋਸਤੋ ਵੀ ਕਿੰਨੀ ਵਧੀਆ ਮਤਲਬ ਕਿ ਫੀਲਿੰਗ ਆ ਰਹੀ ਹੈ, ਬੈਠਣ ਵਗੈਰਾ ਦਾ ਕਿੰਨੀ ਵਧੀਆ ਮਤਲਬ ਕਿ ਫੈਸਿਲਿਟੀ ਹੈ ਇਹਨਾਂ ਦੀਆਂ।
ਤੇ ਅਸੀਂ ਦੇਖੋ ਦੋਸਤੋ,
ਤੇ ਬਾਈ ਮਤਲਬ ਕਿ ਕੁੱਕ ਵਗੈਰਾ ਜਾਂ ਸ਼ੈਫ ਵਗੈਰਾ ਜਾਂ ਕੈਟਰਿੰਗ ਜਿਹੜਾ ਵਿੱਚ ਸਾਰਾ ਕੁਝ ਤੁਹਾਡਾ ਇਨਕਲੂਡ ਹੀ ਪੈਕੇਜ ਆ।
ਸਭ ਕੁਝ ਇਨਕਲੂਡ ਪੈਕੇਜ ਹੈ ਜੀ,
ਵੀ ਤੁਸੀਂ ਮਤਲਬ ਕਿ ਦੋਸਤੋ ਮੈਂ ਤੁਹਾਨੂੰ ਦੱਸਾਂ ਵੀ ਬਾਹਰਲਾ ਬੰਦਾ ਨਹੀਂ ਇੱਥੇ ਮਤਲਬ ਕਿ ਆ ਕੇ ਕੋਈ ਫੂਡ ਤਿਆਰ ਕਰਦਾ, ਇਹਨਾਂ ਦਾ ਹੀ ਟੋਟਲੀ ਇਹਦੇ 'ਚ ਜ਼ਿੰਮੇਵਾਰੀ ਬਾਈ ਤੁਹਾਡੀ ਬਾਹਲੀ ਬਣ ਜਾਂਦੀ, ਤੁਹਾਡੀ ਬਣ ਜਾਂਦੀ ਵੀ ਕਿਉਂਕਿ ਇਕੱਲੀ ਇਕੱਲੀ ਚੀਜ਼ ਤੁਹਾਡੇ ਹੱਥ 'ਚ ਹੀ ਰਹੂਗੀ ਜੀ।
ਫੁੱਲ ਜ਼ਿੰਮੇਵਾਰੀ ਹੈ ਜੀ। ਹਾਂਜੀ, ਸਾਡੇ ਹਾਂਜੀ ਬੇਸਿਕਲੀ ਸਾਡਾ ਜਿਹੜਾ ਮੇਨ ਫੋਕਸ ਇੱਥੇ ਰਿਹਾ ਜੀ, ਮਤਲਬ ਮੇਰਾ ਬਲੀਫ ਇਹ ਹੈ ਜੀ ਕਿ ਪੈਲੇਸ ਦੀ ਬਿਊਟੀ ਜਿਹੜੀ ਹੈ ਉਹ ਫਸਟ ਥਿੰਗ ਹੈ, ਨੋ ਡਾਊਟ, ਲੇਕਿਨ ਜਦੋਂ ਲੋਕ ਆਉਣਗੇ ਅਤੇ ਖਾਣਾ ਖਾਣਗੇ, ਜੇ ਖਾਣਾ ਅੱਛਾ, ਸਰਵਿਸ ਅੱਛੀ ਹੈ, ਤਾਂ ਇਹ ਬਿਊਟੀ ਸੋਹਣੀ ਲੱਗੇਗੀ, ਨਹੀਂ ਤਾਂ ਇਹ ਬਿਊਟੀ ਅੱਛੀ ਨਹੀਂ ਲੱਗਣੀ,
ਹਾਂਜੀ, ਤੇ ਹਾਂਜੀ, ਠੀਕ ਆ, ਠੀਕ ਆ, ਹਾਂਜੀ ਹਾਂ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ ਹਾਂਜੀ। ਵੀ ਉਹ ਗੱਲ ਆ ਵੀ ਇੱਕ ਤਾਂ ਸੋਹਣੀ ਚੀਜ਼ ਉਹ ਕਿਸੇ ਕੰਮ ਦਾ ਨਾ ਹੋਵੇ ਤੇ ਉਹਦੇ 'ਚ ਕੋਈ ਫਾਇਦਾ ਨਹੀਂ ਗਾ ਜੀ।
ਕੋਈ ਫਾਇਦਾ ਨਹੀਂ। ਫਿਰ ਕੀ ਹੈ ਕਿ ਬੇਸਿਕਲੀ ਕੀ ਹੈ, ਜੇ ਮੈਂ ਕੋਈ ਚੀਜ਼ ਖਾਧੀ, ਮੈਨੂੰ ਚੰਗੀ ਨਹੀਂ ਲੱਗੀ, ਤਾਂ ਮੈਂ ਕੀ ਕਹੂੰਗਾ, ਕੀ ਫਾਇਦਾ, ਤਾਂ ਖਤਮ ਹੋ ਜਾਂਦਾ।
ਹਾਂਜੀ, ਨਹੀਂ ਲੱਗੀ ਜੀ, ਕੀ ਫਾਇਦਾ। ਹਾਂਜੀ ਬਿਲਕੁਲ। ਤੇ ਤੁਹਾਡੇ
ਮਤਲਬ ਕਿ ਇਹ ਸਾਰਾ ਸੈਲਡ ਸਟੇਸ਼ਨ ਹੈ ਜੀ, ਸਾਰਾ ਸਲਾਦ ਲੱਗਦਾ ਇੱਥੇ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ,
ਉਧਰ ਪਲੇਟ ਕਾਊਂਟਰ ਹੈ ਜੀ ਸਾਰਾ।
ਠੀਕ ਹੈ ਬਾਈ,
ਫਿਰ ਇੱਕ ਚੀਜ਼ ਹੋਰ ਹੈ ਜੀ, ਅਸੀਂ ਜਦੋਂ ਖਾਣਾ ਲਗਾਉਂਦੇ ਹਾਂ ਤਾਂ ਜਿਹੜਾ ਵੈਜੀਟੇਰੀਅਨ ਖਾਣਾ ਹੋਏਗਾ ਉਹ ਸਾਰਾ ਸੈਪਰੇਟ ਹੁੰਦਾ ਜੀ, ਨਾਨ ਵੈਜੀਟੇਰੀਅਨ ਫੂਡ ਸਾਰਾ ਸੈਪਰੇਟ ਹੁੰਦਾ।
ਹਾਂਜੀ, ਠੀਕ ਹੈ। ਅੱਛਾ, ਵੀ ਇਹ ਨਹੀਂ ਗਾ,
ਮਤਲਬ ਹਾਂ, ਇੱਥੋਂ ਤੋਂ ਲੈ ਕੇ ਇੱਥੋਂ ਤੱਕ ਸਾਰਾ ਵੈਜ ਸਟੇਸ਼ਨ ਹੈ ਜੀ, ਫਿਰ ਉਧਰਲੇ ਪਾਸੇ ਸਾਰਾ ਨਾਨ ਵੈਜ ਸਟੇਸ਼ਨ ਰਹਿੰਦਾ।
ਠੀਕ ਹੈ। ਵੀ ਦੋਸਤੋ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਆਪਣੇ ਪੰਜਾਬ ਦੇ ਵਿੱਚ ਕੁਛ ਮਤਲਬ ਕਿ ਹੁੰਦੇ ਆ ਵੀ ਨਾਨ ਵੈਜ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਦੇ ਆ, ਤੇ ਉਹਨਾਂ ਦਾ ਖਾਣਾ ਹੀ ਅਲੱਗ ਆ।
ਹਾਂਜੀ,
ਇਹ ਨਹੀਂ ਗਾ ਵੀ ਫਿਰ ਤਾਂ ਬਾਈ ਤੁਹਾਡੇ ਕੁੱਕ ਵਗੈਰਾ ਵੀ ਸਾਰੇ ਅਲੱਗ ਹੀ ਹੋਣਗੇ ਸਾਰਾ ਵੀ ਇਹ ਤਾਂ
ਸਾਰਾ ਜੀ ਟੋਟਲ ਸੈਪਰੇਟ, ਸਾਰਾ ਵੈਜ ਖਾਣਾ ਅਲੱਗ ਬਣਨਾ ਜੀ, ਨਾਨ ਵੈਜ ਇੱਧਰੋਂ ਸ਼ੁਰੂ ਹੋ ਜਾਂਦਾ ਜੀ ਸਾਡਾ। ਹੁਣ ਬ੍ਰੇਕਫਾਸਟ ਸਟੇਸ਼ਨ ਜਦੋਂ ਲੱਗਦਾ ਜੀ ਤਾਂ ਇੱਥੋਂ ਬ੍ਰੇਕਫਾਸਟ ਸਟੇਸ਼ਨ ਸਟਾਰਟ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ ਜੀ,
ਇੱਥੇ ਪਕੌੜਾ ਸਟੇਸ਼ਨ ਹੋ ਗਿਆ, ਸਵੀਟ ਸਟੇਸ਼ਨ ਹੋ ਗਿਆ।
ਠੀਕ, ਠੀਕ ਹੈ ਜੀ।
ਤੇ ਦੋਸਤੋ, ਤੁਸੀਂ ਸਭ ਤੋਂ ਮਤਲਬ ਕਿ ਵੱਡੀ ਗੱਲ ਇਹ ਹੈ ਵੀ ਲਾਈਟਿੰਗ ਵਗੈਰਾ ਦਾ ਨਹੀਂ ਤਾਂ ਹਾਲ ਦੇ ਵਿੱਚ ਤੁਹਾਨੂੰ ਹਨੇਰੇ ਦੀ ਬਾਹਲੀ ਸਮੱਸਿਆ ਆਉਂਦੀ ਹੈ।
ਠੀਕ ਹੈ।
ਇਹਨਾਂ ਨੇ ਮਤਲਬ ਕਿ ਜਿਹੜਾ ਪਿਛਲਾ ਬੈਕਗਰਾਉਂਡ ਆ, ਜਿਵੇਂ ਆ ਥੀਮ ਵਗੈਰਾ ਬਣੀਆਂ ਹੋਈਆਂ, ਮਤਲਬ ਕਿ ਤਗੜੇ ਆਰਕੀਟੈਕਟ ਤੋਂ ਹੀ ਤੁਸੀਂ ਮੈਨੂੰ ਲੱਗਦਾ ਕੰਮ ਕਰਵਾ ਰੱਖਿਆ ਬਾਈ ਜੀ।
ਹਾਂਜੀ, ਹੁਸ਼ਿਆਰਪੁਰ ਜਿਹੜਾ ਖਾਣਾ ਲੱਗਣਾ ਜੀ ਸਾਰਾ।
ਹਾਂਜੀ।
ਠੀਕ ਹੈ ਜੀ, ਇੱਥੋਂ ਵੈਜੀਟੇਰੀਅਨ ਸਟੇਸ਼ਨ ਸਟਾਰਟ ਹੋ ਜਾਂਦਾ ਜੀ।
ਠੀਕ ਹੈ ਜੀ।
ਪਕੌੜੇ ਸਟੇਸ਼ਨ ਹੋ ਗਿਆ, ਫਿਰ ਸਵੀਟ ਸਟੇਸ਼ਨ ਹੋ ਗਿਆ।
ਠੀਕ ਹੈ ਬਾਈ।
ਉਸ ਤੋਂ ਬਾਅਦ ਕੁਝ ਇੰਟਰਨੈਸ਼ਨਲ ਫੂਡ ਵੀ ਅਸੀਂ ਲਗਾਉਂਦੇ ਹਾਂ ਜੀ।
ਠੀਕ ਹੈ, ਠੀਕ ਹੈ ਜੀ।
ਇੰਟਰਨੈਸ਼ਨਲ ਫੂਡ ਦੇ ਵਿੱਚ ਜਿਵੇਂ ਕੇਸਡੀਆਜ਼ ਹੋ ਗਏ, ਫਜੀਤਾ ਹੋ ਗਿਆ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ, ਉਹ ਸਾਰਾ ਇੱਥੇ ਦਿੰਦੇ ਹਾਂ ਜੀ। ਇੱਕ ਮੋਰੱਕਨ ਪਨੀਰ ਰੋਸਟ ਹੀ ਅਸੀਂ ਲਾਸਟ ਟਾਈਮ ਲਾਂਚ ਕੀਤੀ ਸੀ ਬ੍ਰੇਕਫਾਸਟ ਦੇ ਵਿੱਚ ਹੀ। ਅੱਛਾ, ਬ੍ਰੇਕਫਾਸਟ ਦੇ ਵਿੱਚ ਅਸੀਂ ਈਵਨ ਪਰਾਂਠਾ ਸਟੇਸ਼ਨ ਵੀ ਦਿੰਦੇ ਹਾਂ ਜੀ ਲਾਈਵ, ਕਿ ਕਈ ਵਾਰ ਬਰਾਤ ਦੂਰ ਤੋਂ ਆਉਂਦੀ ਹੈ, ਕੋਈ ਲੋਕ ਦੂਰ ਤੋਂ ਆਉਂਦੇ, ਨੂੰ ਭੁੱਖ ਲੱਗੀ ਹੋਈ ਹੈ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ। ਭੁੱਖ ਲੱਗੀ ਹੁੰਦੀ, ਹਾਂਜੀ।
ਠੀਕ ਹੈ ਜੀ, ਤਾਂ ਇਕੱਲਾ ਪਕੌੜੇ ਨਹੀਂ ਸਫੀਸ਼ੀਐਂਟ, ਤਾਂ ਅਸੀਂ ਉਹ ਵੀ ਦੇ ਰਹੇ ਹਾਂ ਜੀ।
ਹਾਂਜੀ ਹਾਂਜੀ। ਪਰਾਂਠਾ ਵੀ ਦੇ ਰਹੇ ਹੋ ਤੁਸੀਂ।
ਹਾਂਜੀ, ਪੂਰੀ ਸਟੇਸ਼ਨ, ਪਰਾਂਠਾ ਸਟੇਸ਼ਨ।
ਲਓ ਵੀ ਦੋਸਤੋ, ਮਤਲਬ ਕਿ ਹਰੇਕ ਚੀਜ਼ ਦਾ ਧਿਆਨ ਰੱਖਿਆ ਗਿਆ ਤੇ ਬਾਕੀ ਤੁਸੀਂ ਚੀਜ਼ਾਂ ਦੇਖ ਕੇ ਤੁਹਾਨੂੰ ਮਤਲਬ ਕਿ ਘਰੇ ਬੈਠੇ ਫੀਲਿੰਗ ਆ ਰਹੀ ਹੋਊਗੀ ਤੇ ਜਿਹੜੀ ਲਗਜ਼ਰੀ ਇਹਨਾਂ ਨੇ ਕੰਮ ਕਰ ਰੱਖਿਆ।
ਠੀਕ ਹੈ ਜੀ। ਤੇ ਇੱਕ ਚੀਜ਼ ਹੋਰ ਹੈ ਜੀ, ਮੈਕਸਿਮਮ ਜਿਹੜੀਆਂ ਬ੍ਰੇਕਫਾਸਟ ਆਈਟਮਸ ਹੈ ਉਹ ਅਸੀਂ ਲਾਈਵ ਦਿੰਦੇ ਹਾਂ ਜੀ, ਮਤਲਬ ਸਾਹਮਣੇ ਰੈਡੀ ਹੋ ਰਹੀਆਂ ਜੇ, ਸਭ ਕੁਝ ਸਾਹਮਣੇ ਰੈਡੀ ਹੋ ਰਿਹਾ ਜੀ।
ਠੀਕ ਹੈ ਜੀ। ਵੀ ਸਾਹਮਣੇ, ਹਾਂਜੀ।
ਮਤਲਬ ਜਿੰਨੇ ਤਵਾ ਸਟੇਸ਼ਨ ਹੋ ਗਏ ਤੇ ਉਹ ਸਾਰਾ ਸਾਹਮਣੇ ਲੱਗਦਾ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ।
ਹੁਣ ਪੀਜ਼ਾ ਸਟੇਸ਼ਨ ਹੋ ਗਿਆ, ਇੱਥੇ ਸਾਰਾ ਪੀਜ਼ਾ ਸਰਵ ਹੋਏਗਾ, ਲਾਈਵ ਬਣੇਗਾ ਜੀ, ਸਾਹਮਣੇ ਬਣੇਗਾ, ਸਾਰੀਆਂ ਵੈਜੀਟੇਬਲ ਸਾਹਮਣੇ ਕੱਟੀਆਂ ਹੋਣਗੀਆਂ।
ਠੀਕ ਹੈ। ਠੀਕ ਹੈ। ਠੀਕ ਹੈ, ਠੀਕ।
ਇਹ ਨਹੀਂ ਕਿ ਇੱਕ ਪਿੱਛੋਂ ਪਤਾ ਨਹੀਂ ਕੀ ਪਤਾ ਨਹੀਂ ਪਤਾ, ਕੁਝ ਨਹੀਂ ਹੋਏਗਾ।
ਠੀਕ ਜੀ। ਜੇ ਬੁਕਿੰਗ ਵਗੈਰਾ ਕਰਾਉਣੀ ਹੈ ਕਿਸੇ ਨੇ ਵੀ, ਫੋਨ ਵਗੈਰਾ ਤੇ ਵੀ ਕਰ ਦਿੰਦੇ ਤੁਸੀਂ?
ਹਾਂਜੀ, ਫੋਨ 'ਤੇ ਵੀ ਕਰ ਦਿੰਦੇ ਹਾਂ ਕਾਲ ਕਰਕੇ, ਬਟ ਅਸੀਂ ਇਹ ਜ਼ਰੂਰ ਕਹਿੰਦੇ ਹਾਂ ਕਦੀ ਫਿਜ਼ੀਕਲ ਵਿਜ਼ਿਟ ਹੋਏ ਤਾਂ ਓਬਵੀਅਸਲੀ ਐਕਸਪਲੇਨੇਸ਼ਨ ਜ਼ਿਆਦਾ ਵਧੀਆ ਹੋ ਜਾਂਦੀ ਆ, ਬੰਦੇ ਨਾਲ ਗੱਲਬਾਤ ਹੋ ਜਾਂਦੀ ਹੈ।
ਠੀਕ ਹੈ। ਇੱਕ ਵਾਰੀ ਵਿਜ਼ਿਟ ਹੋ ਜਾਏ। ਹਾਂਜੀ ਹਾਂਜੀ, ਸਹੀ। ਠੀਕ ਹੈ ਜੀ।
ਈਵਨ ਇਵੈਂਟ ਵਾਲੇ ਦਿਨ ਅਸੀਂ ਇਹ ਵੀ ਰੱਖਦੇ ਹਾਂ ਜੀ, ਜਦੋਂ ਪਰਸਨ ਆਉਂਦਾ ਸਾਡੇ ਕੋਲ, ਲੜਕੀ ਵਾਲੇ ਆ ਗਏ ਜਾਂ ਲੜਕੇ ਵਾਲੇ ਆ ਗਏ, ਅਸੀਂ ਕੀ ਕਰਨਾ ਜੀ, ਉਹਨਾਂ ਨੂੰ ਕੈਪਟਨ ਦੇ ਦੇਣਾ, ਉਹ ਕੈਪਟਨ ਉਹਨਾਂ ਨਾਲ ਪੂਰੇ ਫੰਕਸ਼ਨ 'ਚ ਹੀ ਰਹੇਗਾ।
ਹਾਂਜੀ, ਠੀਕ ਹੈ ਜੀ। ਹੂੰ ਹੂੰ।
ਮਤਲਬ ਪੂਰੇ ਫੰਕਸ਼ਨ 'ਚ ਉਹਨਾਂ ਨੂੰ ਇਹ ਨਹੀਂ ਸਾਨੂੰ ਲੱਭਣ ਦੀ ਜ਼ਰੂਰਤ ਹੈ, ਉਹਨਾਂ ਨਾਲ ਇੱਕ ਬੰਦਾ ਸਾਡਾ ਪਰਮਾਨੈਂਟਲੀ ਰਹੇਗਾ।
ਠੀਕ ਹੈ, ਠੀਕ। ਹਾਂਜੀ, ਪਰਮਾਨੈਂਟ ਹੀ ਰਹੂਗਾ ਜੀ।
ਕੋਈ ਵੀ ਚੀਜ਼ ਚਾਹੀਦੀ ਹੈ ਉਹਨਾਂ ਨੂੰ, ਕੁਝ ਵੀ ਚਾਹੀਦਾ ਉਹਨਾਂ ਨੇ ਦੱਸਣਾ, ਆਪਣੇ ਆਪ ਉਹਨਾਂ ਕੋਲ ਸਭ ਕੁਝ ਅਵੇਲੇਬਲ ਹੋਏਗਾ।
ਠੀਕ ਹੈ, ਠੀਕ ਹੈ ਜੀ। ਤੇ ਜੇ ਮਤਲਬ ਕਿ ਦੂਰ ਤੋਂ ਜਾਂ ਸਾਡੇ ਵਰਗੇ ਫੈਮਲੀਆਂ ਤੁਹਾਡੇ ਕੋਲੇ ਰਹਿਣ ਵਾਸਤੇ ਵੀ ਤੁਸੀਂ ਪ੍ਰਬੰਧ ਕਰ ਰੱਖਿਆ ਇੱਥੇ ਜੀ?
ਰਹਿਣ ਵਾਸਤੇ ਇਸ ਤਰ੍ਹਾਂ ਜੀ, ਡੇ ਸਾਡੇ ਕੋਲ ਰੂਮਸ ਤਾਂ ਹੈਗੇ ਆ ਜੀ, ਮਤਲਬ ਇੱਕ ਲੜਕੀ ਲਈ ਰੂਮ ਰੱਖਿਆ ਹੈ, ਦੋ ਰੂਮਸ ਹੋਰ ਰੱਖੇ ਹੋਏ ਸੀ, ਤਿੰਨ ਰੂਮਸ ਰੱਖੇ ਹੋਏ ਆ।
ਠੀਕ ਹੈ ਜੀ। ਠੀਕ ਆ, ਬਸ ਇੰਨੇ ਕੁ ਚਾਹੀਦੇ ਹੁੰਦੇ, ਬਾਕੀ ਫੈਮਿਲੀ ਤਾਂ ਆ ਹੀ ਜਾਂਦੀ ਆ।
ਤੇ ਹਾਂਜੀ, ਉਹ ਰੂਮਸ ਦਿੱਤੇ ਹੋਏ ਆ। ਅੱਛਾ, ਇਹਦੇ ਵਿੱਚ ਇਹ ਵੀ ਹੈ, ਜੇ ਤੁਸੀਂ ਸਿੰਗਰ ਬੁੱਕ ਕੀਤਾ ਹੋਇਆ ਤਾਂ ਸਿੰਗਰ ਦਾ ਜਿਹੜਾ ਰੂਮ ਹੈ ਉਹ ਸੈਪਰੇਟ ਹੈ, ਉਹ ਤੁਹਾਨੂੰ ਤੁਹਾਡੇ ਰੂਮ 'ਚ ਅਸੀਂ ਐਡਜਸਟ ਨਹੀਂ ਕਰਾਂਗੇ, ਤੁਹਾਨੂੰ ਜਿਹੜੇ ਤਿੰਨ ਰੂਮ ਦਿੱਤੇ ਉਹ ਤੁਹਾਡੇ ਹੀ ਹੈ।
ਹੂੰ ਹੂੰ। ਸੈਪਰੇਟ ਹੈ ਜੀ। ਠੀਕ ਹੈ। ਆ ਬਾਕੀ ਬਾਈ ਹੁਣ ਕਹਿ ਰਹੇ ਸੀਗੇ ਵੀ ਸਾਡਾ ਸਮਾਨ ਆਇਆ ਜਿਹਦੇ ਵਿੱਚ ਆ ਗ੍ਰੀਨਰੀ ਜਿਵੇਂ ਹੁੰਦਾ, ਜਿਵੇਂ ਆਰਟੀਫਿਸ਼ਲ ਘਾਹ ਵਗੈਰਾ ਹੁੰਦੇ ਆ।
ਠੀਕ ਹੈ ਜੀ। ਇਹ ਸਮਾਨ ਹੈ,
ਇਹ ਬਾਈ ਸਾਰਾ ਐਤਕੀ ਤੁਸੀਂ ਨਵਾਂ ਲੱਗਣਾ ਹੈ।
ਇਹ ਸਾਰਾ ਨਵਾਂ ਲੱਗਣਾ ਜੀ, ਨਵਾਂ ਲੱਗਣਾ।
ਆ ਦੇਖੋ ਦੋਸਤੋ, ਮਤਲਬ ਕਿ ਆਹ ਸਾਰਾ ਮਤਲਬ ਕਿ ਆਪਣੀ ਪਾਰਟੀ ਜਾਂ ਮੈਰਿਜ ਵਗੈਰਾ ਤੇ ਜਿਹੜਾ ਵੀ ਪ੍ਰੋਗਰਾਮ ਕਰਾਂਗੇ, ਇਹ ਸਾਰਾ ਸੈਟਅਪ ਮਤਲਬ ਕਿ ਲੱਗੂਗਾ ਜੀ ਸਾਰਾ।
ਠੀਕ ਹੈ ਜੀ।
ਬਾਈ ਆਹ ਤੁਹਾਡਾ ਮੈਨੂੰ ਲੱਗਦਾ ਆਈਸਕ੍ਰੀਮ ਸਟੇਸ਼ਨ ਹੈ ਜੀ।
ਹਾਂਜੀ, ਆਈਸਕ੍ਰੀਮ ਸਟੇਸ਼ਨ ਹੈ, ਸਾਰੀ ਆਈਸਕ੍ਰੀਮ ਇੱਧਰ ਲੱਗੇਗੀ ਸਰ।
ਠੀਕ, ਆਈਸਕ੍ਰੀਮ ਇੱਧਰ ਲੱਗੂਗੀ।
ਹਾਂਜੀ,
ਤੇ ਹੋਰ ਬਾਈ ਜੀ?
ਇਹ ਚਾय ਕਾਫੀ ਸਟੇਸ਼ਨ ਹੈ ਜੀ।
ਦੋਸਤੋ, ਆਹ ਚਾय ਕੌਫੀ ਵਾਲਾ ਇਹਨਾਂ ਦਾ ਸਟੇਸ਼ਨ ਆ ਤੇ ਪੂਰੀ ਘੈਂਟ ਗੱਲਬਾਤ ਆ। ਤੇ ਸਾਹਮਣੇ ਬਾਈ ਉੱਪਰ ਸਟੇਜ ਵਗੈਰਾ ਫੈਮਿਲੀ ਹੈ ਜੀ।
ਇਹ ਬੇਸਿਕਲੀ ਸਾਰਾ ਫੈਮਿਲੀ ਲੌਂਜ ਹੈ ਜੀ।
ਤੇ ਬਾਈ ਜਿਹੜਾ ਸਿੰਗਰ ਵਗੈਰਾ ਉਹ ਤੁਹਾਡਾ ਬਾਹਰ ਤੇ ਬਾਹਰਲੇ ਪਾਸੇ ਵੀ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਨਾਂ ਦਾ ਜਿਹੜਾ ਪਿਛਲੇ ਸਾਲ ਦਾ ਪ੍ਰੋਗਰਾਮ ਸੀਗਾ, ਬਹੁਤ ਮਤਲਬ ਕਿ ਲਗਜ਼ਰੀ ਟਾਈਪ ਇਹਨਾਂ ਦਾ ਹਾਲ ਬਣਿਆ ਹੋਇਆ।
ਹਾਂਜੀ, ਇੱਥੇ ਫੈਮਿਲੀ ਦਾ ਸਾਰਾ ਮੇਨ ਟੇਬਲ ਹੋਊਗਾ, ਸਿੰਗਰ ਵਗੈਰਾ ਬਾਹਰ,
ਤੇ ਪੂਰੀ ਘੈਂਟ ਗੱਲਬਾਤ ਆ। ਤੇ ਬੁਕਿੰਗ ਵਾਲੇ ਦੋਸਤੋ ਨੰਬਰ ਉੱਪਰ ਚੱਲ ਰਹੇ ਆ ਤੇ ਪੈਲਸ ਦਾ ਨਾਮ ਹੈ ਗੰਗਾ ਰਿਜ਼ੋਰਟ। ਬਾਈ ਮਾੜੀ ਲੋਕੇਸ਼ਨ ਤੁਸੀਂ ਦੱਸਿਓ ਆਪਦੇ ਹਿਸਾਬ ਨਾਲ।
ਗੰਗਾ ਰਿਜ਼ੋਰਟ ਬਾਘਾ ਪੁਰਾਣਾ ਜੀ, ਕੋਟਕਪੂਰਾ ਰੋਡ ਤੇ, ਜਾਜਿਆਣਾ ਪਿੰਡ ਦੇ ਬਿਲਕੁਲ ਨਾਲ, ਆਪੋਜ਼ਿਟ ਰਾਧਾ ਸਵਾਮੀ ਸੈਂਟਰ।
ਠੀਕ ਹੈ ਜੀ, ਬਿਲਕੁਲ ਨਾਲ ਜੀ।
ਸੋ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਕਿ ਤੁਹਾਨੂੰ ਇਹ ਰਿਜ਼ੋਰਟ ਜਿਹੜਾ ਕਿੱਦਾਂ ਦਾ ਲੱਗਿਆ।
ਠੀਕ ਹੈ।
ਤੁਸੀਂ ਵੀ ਇੱਥੇ ਆ ਕੇ ਆਪਣੇ ਜਿਹੜੇ ਹੁਣ ਵਿਆਹ ਸ਼ਾਦੀਆਂ ਦਾ ਅੱਗੇ ਸੀਜ਼ਨ ਸਟਾਰਟ ਹੋ ਹੀ ਜਾਣਾ ਹੈਗਾ, ਤੇ ਆ ਕੇ ਤੁਸੀਂ ਪਹਿਲਾਂ ਇੱਥੇ ਵਿਜ਼ਿਟ ਕਰਿਓ, ਸਾਰਾ ਦੇਖਿਓ ਤੇ ਫਿਰ ਤੁਹਾਨੂੰ ਵੀ ਜਿਹੜਾ ਕਿ ਜ਼ਰੂਰ ਪਸੰਦ ਆਊਗਾ। ਗੰਗਾ ਰਿਜ਼ੋਰਟ ਜਿਹੜਾ ਕਿ ਬਾਘਾ ਪੁਰਾਣਾ ਦੇ ਵਿੱਚ ਪੈਂਦਾ ਹੈਗਾ।
ਤੇ ਦੋਸਤੋ ਸਭ ਤੋਂ ਵੱਡੀ ਗੱਲ ਇਹਨਾਂ ਦੀ ਇਹ ਹੈ ਵੀ ਫੂਡ ਖਾ ਕੇ ਇਹ ਨਹੀਂਗਾ ਵੀ ਪੈਲਸ ਦੇ ਵਿੱਚੋਂ ਖਾਣਾ ਖਾ ਕੇ ਤੇ 5 ਦਿਨ ਤੁਸੀਂ ਕਹੋਗੇ ਵੀ ਆਹ ਅਸੀਂ ਕੀ ਖਾਏ।
ਹਾਂਜੀ,
ਫੂਡ ਦਾ ਇਹਨਾਂ ਦਾ ਮਤਲਬ ਕਿ ਆਪਦੇ ਸ਼ੈਫ ਬਹੁਤ ਮਤਲਬ ਕਿ ਪੜ੍ਹੇ ਲਿਖੇ ਵਾਲਾ ਸਿਸਟਮ ਆ ਸਾਰਾ, ਤੇ ਦੇਸੀ ਘਿਓ ਦੇ ਵਿੱਚ ਖਾਣਾ ਬਣਾਉਂਦੇ ਆ। ਤੇ ਤੁਸੀਂ
ਤੇ ਜ਼ਿਆਦਾਤਰ ਮਤਲਬ ਵਿਆਹ ਸ਼ਾਦੀਆਂ 'ਚ ਇਹੀ ਹੁੰਦਾ, ਖਾਣ ਪੀਣ ਹੀ ਹੁੰਦਾ, ਸਰਵ ਮਤਲਬ ਕਿ ਵਧੀਆ ਹੋਵੇ, ਇਹੀ ਹੁੰਦੇ ਆ ਵਿਆਹ ਸ਼ਾਦੀ। ਤੇ ਬਾਕੀ ਤੁਸੀਂ ਜਿਹੜਾ ਕਿ ਤੁਹਾਨੂੰ ਦੱਸ ਹੀ ਦਿੱਤਾ ਕਿ।